ਸੋ ਹਾਂਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? I hope ਹਾਲ ਚਾਲ ਵਧੀਆ ਹੋਣਗੇ। ਜਿਹੜੀ ਆਪਾਂ ਅੱਜ ਵੀਡੀਓ ਲੈ ਕੇ ਆਏ ਆ, ਇਹ ਲੈ ਕੇ ਆਏ ਆ ਔਰਗੰਜ਼ਾ ਔਰ ਸ਼ਿਮਰ ਔਰ ਨੈਚੁਰਲ ਕਰੇਪ ਦੇ ਉੱਪਰ ਹੈਂਡ ਵਰਕ ਔਰ ਥ੍ਰੈਡ ਵਰਕ ਔਰ ਜ਼ਰੀ ਵਰਕ ਦੇ ਸੂਟ ਨੇ। ਜਿਨ੍ਹਾਂ ਨੂੰ ਕੱਟ ਪੀਸ ਦੀ ਵੀਡੀਓ ਚਾਹੀਦੀ ਆ, ਹੋਲਸੇਲ ਵਾਸਤੇ ਕੰਮ ਕਰਨਾ ਆ, ਉਹ ਮੈਂ ਡਿਸਕ੍ਰਿਪਸ਼ਨ 'ਚ ਲਿੰਕ ਸੈਂਡ ਕਰੂੰਗਾ, ਪੇਸਟ ਕਰ ਦੂੰਗਾ, ਤੁਸੀਂ ਉਹਤੇ ਕਲਿੱਕ ਕਰਕੇ ਜ਼ਰੂਰ ਆਪਣੀ ਵੀਡੀਓ ਦੇਖਿਓ ਔਰ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮੈਂ ਪਿਛਲੀ ਵੀਡੀਓ 'ਚ ਵੀ ਕਿਹਾ ਸੀ, ਪੰਜਾਹ ਪਰਸੈਂਟ ਆਪਣੇ ਵੀਡੀਓ ਦੇਖਦੇ ਆ ਕਸਟਮਰ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਜਿਹੜਾ ਕਸਟਮਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਪਣੀ ਸ਼ਾਪ ਤੇ ਆਊਗਾ, ਉਹਨੂੰ ਆਪਾਂ ਵਧੀਆ ਆਫਰ ਦੇਵਾਂਗੇ। ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਬਹੁਤ ਸੋਹਣੇ ਸੂਟ ਨੇ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵਾਚ ਕਰਿਓ। ਜਿੱਦਾਂ ਦੀ ਤੁਹਾਨੂੰ ਵੀਡੀਓ ਚਾਹੀਦੀ ਹੋਊਗੀ, ਜੋ ਵੈਰਾਈਟੀ ਚਾਹੀਦੀ ਹੋਊਗੀ, WhatsApp number mention ਕੀਤਾ ਹੋਇਆ, ਤੁਸੀਂ WhatsApp ਦੇ ਉੱਪਰ ਆ ਕੇ ਜੋ ਵੀ ਚੀਜ਼ ਤੁਹਾਨੂੰ ਚਾਹੀਦੀ ਹੈ, ਟੋਟਲ ਵੈਰਾਈਟੀ ਆਪਣੇ ਕੋਲ ਅਵੇਲੇਬਲ ਆ। ਆਪਾਂ ਵਰਕ ਵੀ ਕਰਾ ਦਿੰਦੇ ਹਾਂ, ਸਟਿਚਿੰਗ ਵੀ ਕਰਵਾ ਦਿੰਦੇ ਹਾਂ। ਜੋ ਵੀ ਤੁਹਾਨੂੰ ਵੈਰਾਈਟੀ ਚਾਹੀਦੀ ਹੈ, ਤੁਸੀਂ WhatsApp ਦੇ ਉੱਪਰ ਆ ਕੇ ਮੈਸੇਜ ਕਰ ਸਕਦੇ ਹੋ ਔਰ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵਾਚ ਕਰਿਓ। Thank you so much. Video ਕਰਦੇ ਹਾਂ ਆਪਾਂ ਸਟਾਰਟ। ਹਾਂਜੀ, ਜਿਹੜਾ ਪਹਿਲਾ ਆਰਟੀਕਲ ਆਪਣਾ ਔਰਗੰਜ਼ਾ ਦੇ ਵਿੱਚ ਆ, ਪਿਓਰ ਔਰਗੰਜ਼ਾ ਸਟੱਫ ਹੈ ਵਾਲਾ ਓਰੀਜਨਲ, ਤੇ ਘੇਰੇ ਤੇ ਹੋਇਆ ਥ੍ਰੈਡ ਦਾ ਵਰਕ, ਨਾਲ ਜਰੀ ਦਾ ਵਰਕ, ਬਹੁਤ ਸੋਹਣਾ ਵਰਕ ਹੋਇਆ ਤੇ ਉੱਪਰ ਸਾਰਾ ਹੋਇਆ ਜ਼ਰੀ ਔਰ ਹੈਂਡ ਵਰਕ। ਜਿਹੜੇ ਇਹਦੇ ਵਿੱਚ ਕਲਰ ਰਹੂਗਾ, ਪਹਿਲਾ ਰਹੂਗਾ ਇਹ ਵਾਲਾ ਕਲਰ, ਬਹੁਤ ਸੋਹਣਾ ਆ, ਯੈਲੋ ਟੋਨ ਤੇ ਆ, ਮਸਟਰਡ ਟੋਨ ਤੇ। ਦੂਜਾ ਪਿੰਕ ਕਲਰ ਆ, ਤੀਸਰਾ ਕਲਰ 'ਚ ਪਿਸਤਾ ਕਲਰ ਮਿਲ ਜਾਏਗਾ ਤੁਹਾਨੂੰ। ਬਹੁਤ ਸੋਹਣਾ ਚਾਰਟ ਆ, ਬਹੁਤ ਸੋਹਣਾ ਡਿਜ਼ਾਈਨ ਆ। ਚਨੌਨ ਦਾ ਦੁਪੱਟਾ ਇਹਦੇ ਨਾਲ ਲੱਗਿਆ ਆ, ਬਹੁਤ ਸੋਹਣਾ ਵਰਕ ਵਾਲਾ। ਦੁਪੱਟੇ ਇਹਨਾਂ ਦੇ ਸਭ ਦੇ ਅਲੱਗ-ਅਲੱਗ ਹੋਣਗੇ, ਵਰਕ ਦੇ ਡਿਜ਼ਾਈਨ ਨੇ ਜਿਹੜੇ। ਇਹਦਾ ਇਦਾਂ ਦਾ ਡਿਜ਼ਾਈਨ ਰਹੂਗਾ, ਡਿਜ਼ਾਈਨ ਬਹੁਤ ਅੱਛਾ ਆ। ਬਾਕੀ ਜਿਹੜੇ ਹੋਰ ਡਿਜ਼ਾਈਨ ਇਹਦੇ ਵਿੱਚ ਮੈਂ ਤੁਹਾਨੂੰ ਇੱਕ ਇੱਕ ਕਰਕੇ ਦਿਖਾ ਰਿਹਾ ਤੁਹਾਨੂੰ। ਨੈਕਸਟ ਡਿਜ਼ਾਈਨ ਆ ਜਿਹੜਾ ਆਪਣਾ ਆਊਗਾ, ਪਿਓਰ ਸ਼ਿਮਰ ਦੇ ਵਿੱਚ ਆਊਗਾ, ਬਹੁਤ ਸੋਹਣਾ ਫੈਬਰਿਕ ਹੈ ਇਹਦਾ ਤੇ ਵਰਕ ਜਿਹੜਾ ਹੋਇਆ ਆ, ਜ਼ਰੀ ਔਰ ਹੈਂਡ ਵਰਕ ਦਾ ਕੰਮ ਆ ਸਾਰਾ ਤੇ ਕੰਬੀਨੇਸ਼ਨ ਆ ਦਾ ਯੈਲੋ ਨਾਲ। ਡਬਲ ਸ਼ੇਡ ਸੂਟ ਹੈ ਵਾਲਾ, ਗ੍ਰੀਨ ਤੇ ਯੈਲੋ ਕਲਰ ਦੇ ਨਾਲ। ਬਹੁਤ ਸੋਹਣਾ ਡਿਜ਼ਾਈਨ ਹੈ ਵਾਲਾ, ਬਿਲਕੁਲ ਨਵਾਂ ਡਿਜ਼ਾਈਨ ਆ। ਚਾਰ ਇਹ 'ਚ ਰੰਗ ਨੇ, ਹੈਂਡ ਵਰਕ ਦਾ ਕੰਮ ਹੋਇਆ ਸਾਰਾ। ਬਾਟਮ ਇਹਦੀ ਹੈਗੀ ਆ, ਦੁਪੱਟਾ ਆ ਜਾਏਗਾ, ਬਾਟਮ ਇਹਦੀ ਗ੍ਰੀਨ ਆਊਗੀ। ਬਹੁਤ ਸੋਹਣਾ ਆਰਟੀਕਲ ਆ। ਇਹ 'ਚ ਕਲਰ ਤੁਹਾਨੂੰ ਇਹ ਵਾਲਾ ਮਿਲ ਜਾਏਗਾ, ਵਾਈਨ ਤੇ ਪਿੰਕ ਕੰਟਰਾਸਟ ਦੇ ਨਾਲ। ਬਾਕੀ ਤੁਹਾਨੂੰ ਇਦਾਂ ਦੇ ਵਿੱਚ ਚਾਰ ਰੰਗ ਮਿਲ ਜਾਣਗੇ ਕੰਟਰਾਸਟ ਸੂਟ ਹੀ। ਬਹੁਤ ਸੋਹਣੇ ਰੇਟਾਂ ਦੇ ਵਿੱਚ ਆ, ਬਹੁਤ ਸੋਹਣਾ ਹੀ ਸਟੱਫ ਹੈ ਇਹਦਾ ਤੇ ਰੇਟ ਮੈਂ ਤੁਹਾਨੂੰ ਇਹਦਾ ਮੈਂਸ਼ਨ ਕਰ ਹੀ ਦਿੰਦਾ ਵਿੱਚ। ਰੇਟ ਦਾ ਅਠਾਰਾਂ ਸੌ ਦੀ ਰੇਂਜ ਹੋਊਗਾ ਇਹ ਪਿਓਰ ਸ਼ਿਮਰ ਦੇ ਵਿੱਚ। ਨੈਕਸਟ ਡਿਜ਼ਾਈਨ ਉਹ ਵੀ ਸ਼ਿਮਰ ਦੇ ਵਿੱਚ ਹੈ, ਬਹੁਤ ਸੋਹਣਾ ਥ੍ਰੈਡ ਵਰਕ ਦਾ ਕੰਮ ਹੋਇਆ ਹੈ ਇਹ 'ਚ। ਨਾਲ ਇਹ ਚੁੰਨੀ ਆ ਚਨੌਨ ਦੀ, ਪਿਓਰ ਚਨੌਨ ਦੀ ਚੁੰਨੀ ਆ। ਇਹ 'ਚ ਬਾਕੀ ਤੁਹਾਨੂੰ ਚਾਰ ਕਲਰ ਮਿਲ ਜਾਣਗੇ ਤੁਹਾਨੂੰ। ਹਲੇ ਮਾਲ ਖੁੱਲਣ ਲੱਗਿਆ ਹੋਇਆ, ਪਾਰਸਲ 'ਚ ਮਾਲ ਪਿਆ ਇਹਦੇ ਨਾਲ ਦਾ। ਚਾਰ ਤੁਹਾਨੂੰ ਇਹ 'ਚ ਰੰਗ ਮਿਲ ਜਾਣਗੇ। ਬਹੁਤ ਸੋਹਣਾ ਡਿਜ਼ਾਈਨ ਆ, ਵਰਕ ਦੀ ਫਿਨਿਸ਼ਿੰਗ ਚੈੱਕ ਕਰ ਲਓ, ਬਹੁਤ ਸੋਹਣੀ ਫਿਨਿਸ਼ਿੰਗ ਹੈ ਇਹਦੀ। ਨੈਕਸਟ ਆਊਗਾ ਸ਼ਿਮਰ ਦੇ ਉੱਪਰ, ਬਹੁਤ ਸੋਹਣਾ ਹੈਂਡ ਵਰਕ ਹੋਇਆ ਹੋਇਆ ਕੰਮ।
ਨਾਲ ਚਿਨੌਨ ਦੀ ਚੁੰਨੀ ਆਊਗੀ ਵਰਕ ਵਾਲੀ, ਬਹੁਤ ਸੋਹਣੀ ਡਬਲ ਸ਼ੇਡ ਚੁੰਨੀ ਆ, ਡਬਲ ਸ਼ੇਡ ਹੀ ਸੂਟ ਆ ਇਹ। ਆਰਟੀਕਲ ਬਹੁਤ ਸੋਹਣਾ, ਚਾਰ ਤੁਹਾਨੂੰ ਚ ਰੰਗ ਮਿਲ ਜਾਣਗੇ। ਯੈਲੋ ਇਹਦੀ ਬਾਟਮ ਹੈ। ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਆ, ਕਲਰ ਬਹੁਤ ਸੋਹਣਾ ਇਹਦੇ ਵਿੱਚ, ਬਹੁਤ ਸੋਹਣਾ ਡਿਜ਼ਾਈਨ ਆ, ਬਹੁਤ ਸੋਹਣਾ ਸਟੱਫ ਇਹਦਾ, ਪਿਓਰ ਸ਼ਿਮਰ। ਰੇਟ ਇਹਦਾ ਵੀ ਸਤਾਰਾਂ ਅਠਾਰਾਂ ਸੌ ਦੇ ਆਸ-ਪਾਸ ਰਹੂਗਾ। ਲਓ ਜੀ, ਫਰੋਜ਼ੀ ਕਲਰ 'ਚ ਆਪਾਂ ਸੂਟ ਲੈ ਕੇ ਆਏ ਹਾਂ, ਬਹੁਤ ਸੋਹਣਾ ਤੁਹਾਡੇ ਲਈ। ਪਿਓਰ ਸ਼ਿਮਰ ਬਨਾਰਸੀ ਦੇ ਵਿੱਚ ਆ ਸੂਟ। ਘੇਰਾ ਚੈੱਕ ਕਰੋ ਤੁਸੀਂ ਸੂਟ ਦਾ, ਫਿਨਿਸ਼ਿੰਗ ਬਹੁਤ ਵਧੀਆ ਆ। ਸਾਰਾ ਹੈਂਡ ਔਰ ਥ੍ਰੈਡ ਦਾ, ਸੌਰੀ, ਜ਼ਰੀ ਦਾ ਕੰਮ ਹੋਇਆ ਆ ਹੈਂਡ ਨਾਲ। ਦੁਪੱਟਾ ਇਹਦਾ ਇਹ ਵਾਲਾ ਔਰਗੰਜ਼ਾ ਫੈਬਰਿਕ ਤੇ ਦੁਪੱਟਾ, ਵਰਕ ਹੋਇਆ ਦੁਪੱਟੇ ਤੇ, ਲੈਸ ਲੱਗੀ ਹੈ ਸਾਰੇ ਤੇ। ਕਲਰ ਇਹ 'ਚ ਤੁਹਾਨੂੰ ਮਜ਼ੰਟਾ ਮਿਲ ਜੂਗਾ, ਦੋ ਤਿੰਨ ਕਲਰ ਤੁਹਾਨੂੰ ਇਹ 'ਚ ਹੋਰ ਮਿਲ ਜਾਣਗੇ। ਬਹੁਤ ਸੋਹਣਾ ਫੈਬਰਿਕ ਹੈ ਇਹਦਾ, ਬਨਾਰਸੀ ਬੁੱਟੀ ਦੇ ਨਾਲ ਫੈਬਰਿਕ ਦੇ ਉੱਪਰ ਹੈਂਡ ਵਰਕ ਹੋਇਆ ਹੋਇਆ ਸਾਰੇ ਤੇ। ਇਹ ਮਜ਼ੰਟਾ ਕਲਰ ਇਹਦਾ। ਨੈਕਸਟ ਆਰਟੀਕਲ ਆਪਣਾ ਪਿਓਰ ਵਿਸਕੋਸ ਔਰਗੰਜ਼ਾ ਦੇ ਆ, ਗੋਲਡਨ ਕੰਨੇ ਵਾਲੀ ਤੇ। ਇਹ ਆਪਾਂ ਖੁਦ ਤਿਆਰ ਕਰਵਾਉਣੇ ਆ। ਸਾਰਾ ਹੈਂਡ ਦਾ ਕੰਮ ਹੋਇਆ ਇਹਦੇ 'ਚ, ਜ਼ਰੀ ਔਰ ਹੈਂਡ ਦਾ, ਕੱਲੇ ਘੇਰੇ ਤੇ ਵਰਕ ਆ, ਬਹੁਤ ਸੋਹਣਾ ਵਰਕ ਆ। ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ, ਤੇ ਦੁਪੱਟਾ ਇਹਦਾ ਆਊਗਾ ਪਿਓਰ ਕਮਲ ਚਿਨੌਨ ਦਾ, ਸਟੈਂਪਿੰਗ ਵਾਲਾ ਦੁਪੱਟਾ ਇਹਦਾ, ਓਰੀਜਨਲ ਕਮਲ। ਬਹੁਤ ਸੋਹਣਾ ਸੂਟ ਆ, ਕਟਾਮ ਵਰਕ ਹੋਏ ਨੇ, ਬਹੁਤ ਸੋਹਣਾ ਵਰਕ ਹੋਇਆ ਹੈ ਦੁਪੱਟੇ ਤੇ ਵੀ ਤੇ ਇਹ ਘੇਰੇ ਤੇ ਹੋਇਆ ਹੈ। ਇਹ ਆਪਾਂ ਖੁਦ ਤਿਆਰ ਕਰਵਾਈਦਾ ਹੈ। ਬਹੁਤ ਸੋਹਣਾ ਆਰਟੀਕਲ ਹੈ ਵਾਲਾ, ਚੈੱਕ ਕਰੋ ਡਿਜ਼ਾਈਨ। ਰੇਟ ਵੀ ਤਾਂ ਬਹੁਤ ਵਧੀਆ ਹੈ, ਸਿਰਫ ਪੰਦਰਾਂ ਸੌ ਰੁਪਏ ਦਾ ਸੂਟ ਤੁਹਾਨੂੰ ਦੇ ਦਾਂਗੇ। ਸੂਟ ਔਰਗੰਜ਼ਾ ਦੇ ਉੱਪਰ ਹੈਂਡ ਵਰਕ ਸੂਟ, ਬਹੁਤ ਪਿਆਰਾ ਆਰਟੀਕਲ ਹੈ ਵਾਲਾ। ਨੈਕਸਟ ਡਿਜ਼ਾਈਨ ਆਪਣਾ ਇਹ ਵਾਲਾ ਰਹੂਗਾ, ਪਿਓਰ ਔਰਗੰਜ਼ਾ ਦੇ ਉੱਪਰ ਦੁਪੱਟਾ ਇਹਦਾ, ਔਰਗੰਜ਼ਾ ਦੇ ਹੀ ਸੂਟ ਹੈ, ਫੈਬਰਿਕ ਗੋਲਡਨ ਕੰਨੀ ਵਾਲਾ। ਇਹ ਲੱਗਿਆ ਘੇਰਾ ਸੂਟ ਦਾ, ਬਹੁਤ ਸੋਹਣਾ ਗਲਾ ਬਣਿਆ ਇਹਦਾ। ਬਾਟਮ ਦਾ ਫੈਬਰਿਕ ਬਹੁਤ ਵਧੀਆ ਪਿਓਰ ਸਿਲਕ ਦੇ ਵਿੱਚ ਆ। ਇਹ 'ਚ ਬਾਕੀ ਤੁਹਾਨੂੰ ਚਾਰ ਪੰਜ ਰੰਗ ਮਿਲ ਜਾਣਗੇ। ਰੇਟ ਤਾਂ ਬਹੁਤ ਵਧੀਆ ਆ, ਅਠਾਰਾਂ ਸੌ ਪੰਜਾਹ ਦੀ ਰੇਂਜ 'ਚ ਆ। ਇੱਕ ਇਹ ਚੀਜ਼ ਚੈੱਕ ਕਰੋ, ਬਹੁਤ ਸੋਹਣਾ ਹੈਂਡ ਵਰਕ ਦੇ ਨਾਲ ਸੂਟ ਤਿਆਰ ਕੀਤਾ ਹੋਇਆ ਪੀਚ ਕਲਰ ਦੇ ਵਿੱਚ, ਬਹੁਤ ਸੋਹਣਾ ਡਿਜ਼ਾਈਨ ਆ। ਇਹ ਘੇਰਾ ਬਣਿਆ ਹੈ ਤੇ ਬਾਕੀ ਇਹਦਾ ਜਿਹੜਾ ਦੁਪੱਟਾ ਹੈ ਤੁਹਾਨੂੰ ਦਿਖਾਈ ਦਿੰਦਾ ਮੈਂ, ਬਹੁਤ ਸੋਹਣਾ ਲੈਸ ਵਾਲਾ ਦੁਪੱਟਾ ਆ। ਬਾਜ਼ੂ ਤੇ ਵੀ ਵਰਕ ਆ ਬਹੁਤ ਪਿਆਰਾ। ਡਿਜ਼ਾਈਨ ਫਾਈਨਲ ਲੁੱਕ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਆਰਟੀਕਲ ਹੈ ਵਾਲਾ। ਬਾਟਮ ਇਹਦੀ ਰਹੂਗੀ ਪਲੇਨ। ਡਿਜ਼ਾਈਨ ਕਲੋਜ਼ ਕਰਕੇ ਚੈੱਕ ਕਰਾਂਗੇ, ਫਿਨਿਸ਼ਿੰਗ ਰੀਅਲ ਦੇਖੋਗੇ ਬਹੁਤ ਜ਼ਿਆਦਾ ਸੋਹਣੀ ਆ ਔਰ ਫਿਨਿਸ਼ਿੰਗ ਬਹੁਤ ਵਧੀਆ ਆ। ਇਹਦੇ ਜਿਹੜੇ ਕਲਰ ਨੇ ਮੈਂ ਤੁਹਾਨੂੰ ਦਿਖਾ ਹੀ ਰਿਹਾ ਆ। ਹਲੋ ਜੀ, ਪਹਿਲਾ ਕਲਰ ਇਹਦੇ ਚ ਆਊਗਾ ਯੈਲੋ, ਦੂਜਾ ਪਿਸਤਾ, ਤੀਜਾ ਆਊਗਾ ਲਵੈਂਡਰ ਕਲਰ, ਚੌਥਾ ਕਲਰ ਤੁਹਾਨੂੰ ਮੂਹਰੇ ਖੋਲ੍ਹਿਆ ਇਹ ਮੈंने ਪੀਚ ਕਲਰ। ਬਹੁਤ ਸੋਹਣਾ ਡਿਜ਼ਾਈਨ ਆ, ਬਹੁਤ ਸੋਹਣਾ ਆਰਟੀਕਲ ਆ, ਬਹੁਤ ਸੋਹਣਾ ਰੇਟ ਆ ਇਹਦਾ। ਨੈਕਸਟ ਆਊਗਾ ਔਰਗੈਂਜ਼ਾ ਸ਼ਿਮਰ ਦੇ ਉੱਪਰ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਆ, ਬਹੁਤ ਸੋਹਣਾ ਵਰਕ ਆ।
ਘੇਰਾ ਵਰਕ ਹੋਇਆ ਆ, ਨਾਲ ਇਹ ਵਾਲਾ ਹੈਗਾ ਦੁਪੱਟਾ ਵਰਕ, ਬਾਟਮ ਤੇ ਪਲੇਨ ਹੈ ਇਹਦਾ। ਰੇਟ ਸਿਰਫ ਮਿਲੂਗਾ ਪੰਦਰਾਂ ਸੌ ਪੰਜਾਹ ਰੁਪਏ ਦਾ। ਡਿਜ਼ਾਈਨ ਦੀ ਲੁੱਕ ਚੈੱਕ ਕਰ ਲਓ, ਬਹੁਤ ਸੋਹਣਾ ਵਰਕ ਦੀ ਫਿਨਿਸ਼ਿੰਗ ਹੈ ਜੀ। ਚੈੱਕ ਕਰੋ, ਫਿਨਿਸ਼ਿੰਗ ਚੈੱਕ ਕਰੋ ਵਰਕ ਦੀ, ਹੈਂਡ ਵਰਕ ਦੇ ਨਾਲ ਆ। ਨੈਕਸਟ ਡਿਜ਼ਾਈਨ ਆਪਣੇ ਕੋਲ ਬਹੁਤ ਪਿਆਰੇ ਹੀ ਡਿਜ਼ਾਈਨ ਆ, ਔਰਗੰਜ਼ਾ ਦੇ ਉੱਪਰ ਆ। ਚਲੋ ਬਾਕੀ ਹੁਣ ਆਪਾਂ ਤੁਹਾਨੂੰ ਫਾਈਨਲ ਦਿਖਾ ਦਿੰਦੇ ਆ। ਇਹ ਤਾਂ ਰਹਿਣਗੇ ਇਹਦੇ ਬਾਜ਼ੂ, ਬਹੁਤ ਸੋਹਣਾ ਬਾਜ਼ੂ ਇਹਦਾ। ਇਹ ਰਹੂਗਾ ਇਹਦਾ ਘੇਰਾ, ਬਹੁਤ ਪਿਆਰਾ ਹੀ ਘੇਰਾ ਇਹਦਾ, ਔਰਗੰਜ਼ਾ ਸਟੱਫ ਦੇ ਉੱਪਰ ਫੈਂਸੀ ਸੂਟ ਆ। ਇਹ ਆਊਗੀ ਇਹਦੀ ਬਾਟਮ, ਬਾਟਮ ਤੇ ਬਹੁਤ ਸੋਹਣਾ ਵਰਕ ਹੋਇਆ ਆ। ਬਾਕੀ ਇਹ ਆਊਗਾ ਇਹਦਾ ਗਲਾ, ਇਹ ਆਊਗਾ ਇਹਦਾ ਦੁਪੱਟਾ ਜੀ। ਫਾਈਨਲ ਲੁੱਕ ਦੇਖਣੀ ਆ, ਆ ਲਓ। ਬਹੁਤ ਸੋਹਣਾ ਆਰਟੀਕਲ ਆ, ਰੇਟ ਇਹਦਾ ਬਹੁਤ ਵਧੀਆ ਪ੍ਰਾਈਸ ਦੇ ਵਿੱਚ ਆ। ਬਾਟਮ ਵਰਕ ਦੇ ਨਾਲ ਬਹੁਤ ਅਪ ਅਪ ਸੂਟ ਜਾਂਦੇ ਨੇ। ਤੁਹਾਨੂੰ ਸਿਰਫ ਦੋ ਹਜ਼ਾਰ ਰੁਪਏ ਦੀ ਰੇਂਜ 'ਚ ਦੇ ਦਾਂਗਾ ਸੂਟ ਆਪਾਂ, ਬਾਕੀ ਮੌਕੇ ਤੇ ਹੋਰ ਡਿਸਕਾਊਂਟ ਵੀ ਕਰ ਦਾਂਗਾ, ਕੋਈ ਦਿੱਕਤ ਨਹੀਂ, ਸਿਲੈਕਟ ਕਰੋ ਤੁਸੀਂ। ਨੈਕਸਟ ਡਿਜ਼ਾਈਨ ਜਿਹੜਾ ਹੈਗਾ ਆਪਣੇ ਕੋਲ ਸ਼ਿਮਰ ਦੇ ਵਿੱਚ ਆ, ਬਹੁਤ ਸੋਹਣਾ ਡਿਜ਼ਾਈਨ ਆ, ਘੇਰਾ ਬਹੁਤ ਸੋਹਣਾ ਵਰਕ ਹੋਇਆ ਆ, ਘੇਰੇ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਆ ਲਓ, ਦੁਪੱਟਾ ਆਊਗਾ ਇਹ ਵਾਲਾ ਵਰਕ ਵਾਲਾ ਗ੍ਰੇ ਕਲਰ ਦੇ ਵਿੱਚ। ਸੂਟ ਦੀ ਫਾਈਨਲ ਲੁੱਕ ਇਹ ਆ, ਚਾਰ ਪੰਜ ਤੁਹਾਨੂੰ ਚ ਕਲਰ ਮਿਲ ਜਾਣਗੇ। ਬਹੁਤ ਸੋਹਣਾ ਡਿਜ਼ਾਈਨ ਹੈ ਵਾਲਾ, ਰੈਗੂਲਰ ਸੇਲ ਕਰਨ ਵਾਲਾ ਡਿਜ਼ਾਈਨ ਹੈ ਵਾਲਾ ਸਾਡਾ। ਜਿਨ੍ਹਾਂ ਨੇ ਵੇਚਣ ਵਾਸਤੇ ਲੈਣਾ ਉਹਨਾਂ ਵਾਸਤੇ ਬਹੁਤ ਸੋਹਣੀਆਂ ਆਫਰਾਂ ਨੇ, ਜਿਨ੍ਹਾਂ ਨੇ ਸਿੰਗਲ ਸਿੰਗਲ ਲੈਣਾ ਉਹਨਾਂ ਵਾਸਤੇ ਬਹੁਤ ਸੋਹਣੀਆਂ ਆਫਰਾਂ ਨੇ। ਲਓ ਜੀ, ਤੁਹਾਨੂੰ ਸ਼ਿਮਰ ਤੇ ਔਰਗੰਜ਼ਾ ਦਾ ਬਹੁਤ ਦਿਖਾਤੀ, ਹੁਣ ਆ ਜਾਓ ਉੱਪਰ ਨੈਚੁਰਲ ਕਰੇਪ ਕਿੰਨੀ। ਬਹੁਤ ਸੋਹਣਾ ਹੈਂਡ ਵਰਕ ਦਾ ਕੰਮ ਹੋਇਆ ਹੋਇਆ, ਬਹੁਤ ਪਿਆਰਾ ਆਰਟੀਕਲ ਆ, ਨੈਚੁਰਲ ਕਰੇਪ ਆ ਓਰੀਜਨਲ। ਵਰਕ ਦੀ ਫਿਨਿਸ਼ਿੰਗ ਮੈਂ ਕਲੋਜ਼ ਕਰਕੇ ਦਿਖਾ ਹੀ ਰਿਹਾ ਤੁਹਾਨੂੰ। ਫਾਈਨਲ ਲੁੱਕ ਸੂਟ ਦੀ ਇਹ ਵਾਲੀ ਆ, ਡਾਰਕ ਕਲਰ ਨੇ, ਸਰਦੀਆਂ ਨੇ ਸ਼ੇਡ ਨੇ ਸਾਰੇ। ਇਸ 'ਚ ਤੁਹਾਨੂੰ ਕਲਰ ਡਿਜ਼ਾਈਨ ਕਾਫੀ ਮਿਲ ਜਾਣਗੇ। ਸਟੱਫ ਰਹੂਗਾ ਪਿਓਰ ਓਰੀਜਨਲ ਨੈਚੁਰਲ ਕਰੇਪ, ਦੁਪੱਟਾ ਆਊਗਾ ਚਨੌਨ ਦਾ, ਕਮਲ ਦਾ ਲੈਸ ਲੱਗੀ ਹੋਈ ਹੈ ਜੀ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਹੀ ਸਕਦੇ ਹੋ, ਬਹੁਤ ਸੋਹਣੇ ਵਰਕ ਨੇ। ਬਾਕੀ ਜਿਹੜੇ ਚ ਕਲਰ ਡਿਜ਼ਾਈਨ ਪਏ ਨੇ ਮੈਂ ਤੁਹਾਨੂੰ ਦਿਖਾਈ ਦਿੰਦਾ ਆ। ਲਓ ਜੀ, ਨੈਕਸਟ ਡਿਜ਼ਾਈਨ ਨੈਚੁਰਲ ਕਰੇਪ ਦਾ ਬਹੁਤ ਸੋਹਣਾ ਆ। ਮੈਂ ਕਲੋਜ਼ ਕਰਕੇ ਦਿਖਾ ਰਿਹਾ ਤੁਹਾਨੂੰ, ਵਰਕ ਦੀ ਫਿਨਿਸ਼ਿੰਗ ਦਾ ਪਤਾ ਚੱਲ ਜਾਏਗਾ। ਕਲਰ ਇਹਦਾ ਪਿਓਰ ਔਰਗੰਜ਼ਾ ਜਿਹੜਾ ਹੁੰਦਾ ਹੈ ਆਪਣੇ ਇਹੀ orange colour, dark orange colour ਜਿਹੜਾ ਹੁੰਦਾ ਆ, ਉਹ ਵਾਲਾ ਹੈ ਪਿਓਰ ਡਾਰਕ। ਇਹ ਵੀਡੀਓ 'ਚ ਥੋੜ੍ਹਾ ਦੁਪੱਟਾ ਦਾ ਆ ਰਿਹਾ ਲਾਈਟਿੰਗ ਕਰਕੇ, ਸੇਮ ਦੁਪੱਟਾ ਇਹਦਾ ਚਨੌਨ ਦਾ ਦੁਪੱਟਾ ਲੱਗਿਆ ਹੈ, ਨੈਚੁਰਲ ਕਰੇਪ ਦਾ ਸਟੱਫ ਹੈ ਵਾਲਾ। ਇਸ 'ਚ ਤੁਹਾਨੂੰ ਕਲਰ ਵੀ ਮਿਲ ਜਾਣਗੇ। ਹੈਂਡ ਵਰਕ ਬਹੁਤ ਸੋਹਣਾ ਹੋਇਆ ਇਹਦੇ 'ਚ।
ਜਿਹੜਾ ਆਪਣਾ ਨੈਕਸਟ ਡਿਜ਼ਾਈਨ ਆ, ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਆ ਇਹ, ਰੈਗੂਲਰ ਵਿਕਣ ਵਾਲਾ ਡਿਜ਼ਾਈਨ ਆ ਇਹ। ਤੇ ਇਹਦਾ ਜਿਹੜਾ ਵਰਕ ਆ ਬਹੁਤ ਸੋਹਣਾ ਹੋਇਆ ਹੈ, ਹੈਂਡ ਵਰਕ ਦਾ ਹੀ ਕੰਮ ਹੋਇਆ ਇਹਦੇ 'ਚ ਵੀ, ਔਰੇਂਜ ਕੰਟਰਾਸਟ ਦੇ ਨਾਲ ਵਰਕ ਹੋਇਆ ਹੋਇਆ ਇਹਦਾ। ਮੈਂ ਇਹਦੇ ਉੱਪਰ ਵੀਡੀਓ ਇੱਕ ਛੋਟੀ ਜਿਹੀ ਚਲਾ ਰਿਹਾ, ਚੈੱਕ ਕਰੋ ਸੇਮ ਸੂਟ ਦੀ ਵੀਡੀਓ, ਡਿਜ਼ਾਈਨ ਦਾ ਫਰਕ ਹੋ ਸਕਦਾ। ਬਾਕੀ ਇਹ ਹੈਗੇ ਇਹਦੇ ਬਾਜ਼ੂ, ਸੌਰੀ ਬਾਜ਼ੂ ਆ ਗਏ, ਦੁਪੱਟੇ ਆ ਗਏ ਇਹਦਾ। ਇਹ ਵਾਲਾ ਸੂਟ ਦੇ ਬਾਜ਼ੂ ਵੀ ਬਣੇ ਹੋਏ ਆ, ਮੈਂ ਤੁਹਾਨੂੰ ਬਾਜ਼ੂ ਵੀ ਦਿਖਾ ਦਿੰਦਾ। ਹਲੋ, ਬਹੁਤ ਸੋਹਣੀ ਲੁੱਕ ਆ ਸੂਟ ਦੀ, ਬਹੁਤ ਪਿਆਰਾ ਆਰਟੀਕਲ ਆ, ਰੇਟ ਵੀ ਬਹੁਤ ਵਧੀਆ ਆ। ਨੈਕਸਟ ਡਿਜ਼ਾਈਨ ਆਪਣਾ ਬਲੈਕ ਕਲਰ 'ਚ ਆ, ਨੈਚੁਰਲ ਕਰੇਪ ਦੇ ਵਿੱਚ ਆ, ਬਹੁਤ ਸੋਹਣਾ ਵਰਕ ਹੋਇਆ ਇਹ ਤੇ। ਇਹ ਘੇਰੇ ਦਾ ਵਰਕ ਹੈ ਇਹਦਾ, ਗੋਲਡਨ ਕਲਰ ਦਾ ਵਰਕ ਹੋਇਆ, ਬਹੁਤ ਪਿਆਰਾ। ਜਿਹੜਾ ਦੁਪੱਟਾ ਇਹਦਾ ਪਿਓਰ ਕਮਲ ਚਨੌਨ ਦਾ ਆ, ਬਲੈਕ ਕਲਰ ਦੇ ਵਿੱਚ, ਜ਼ੈਡ ਬਲੈਕ ਕਲਰ ਆ, ਚਨੌਨ ਦਾ ਵਰਕ ਹੋਇਆ ਉੱਪਰ ਇਹਦੇ। ਫਾਈਨਲ ਲੁੱਕ ਸੂਟ ਦੀ ਇਹ ਵਾਲੀ ਰਹੂਗੀ। ਜਿਹੜਾ ਨੈਕਸਟ ਡਿਜ਼ਾਈਨ ਆਪਣਾ ਨੈਚੁਰਲ ਕਰੇਪ ਦੇ ਉੱਪਰ ਆਊਗਾ, ਆਰੀ ਵਰਕ ਦਾ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਆ, ਬਹੁਤ ਸੋਹਣਾ ਘੇਰਾ ਬਣਿਆ ਇਹਦਾ। ਦੁਪੱਟਾ ਆਊਗਾ ਇਹਦਾ ਕਮਲ ਚਨੌਨ ਦਾ ਹੀ ਵਰਕ ਵਾਲਾ, ਸਾਰੇ 'ਚ ਆਰੀ ਵਰਕ ਹੋਇਆ ਆ, ਉੱਪਰ ਤੱਕ ਇਹਦੇ ਲਾਇਰੀਆ ਬਣਿਆ ਹੋਇਆ। ਫਾਈਨਲ ਲੁੱਕ ਸੂਟ ਦੀ ਇਹ ਵਾਲੀ ਆ, ਬਹੁਤ ਸੋਹਣਾ ਡਿਜ਼ਾਈਨ ਆ, ਰੀਅਲ ਦੇਖਣ 'ਚ ਬਹੁਤ ਸੋਹਣਾ ਆ, ਵੀਡੀਓ 'ਚ ਥੋੜ੍ਹਾ ਜਿਹਾ ਨਹੀਂ ਉਹ ਗੱਲਬਾਤ ਬਣਦੀ ਜਿਹੜੀ ਰੀਅਲ 'ਚ ਬਣੀ ਹੋਈ ਆ। ਬਹੁਤ ਸੋਹਣਾ ਡਿਜ਼ਾਈਨ ਆ ਵਾਲਾ, ਰੇਟ ਵੀ ਇਹਦਾ ਬਹੁਤ ਵਧੀਆ ਆ। ਰੇਟ ਤੁਹਾਨੂੰ ਸਿਰਫ ਇਹ ਆਪਾਂ ਅਠਾਰਾਂ ਸੌ ਪੰਜਾਹ ਰੁਪਏ ਦਾ ਸੂਟ ਦੇ ਦਾਂਗੇ ਜੀ। ਜਿਹੜਾ ਨੈਕਸਟ ਡਿਜ਼ਾਈਨ ਆਪਣਾ ਉਹ ਆਊਗਾ ਨੈਚੁਰਲ ਕਰੇਪ ਦੇ ਉੱਪਰ, ਬਹੁਤ ਸੋਹਣਾ ਡਿਜ਼ਾਈਨ ਹੈ ਇਹ ਵਾਲਾ, ਬਹੁਤ ਸੋਹਣਾ ਘੇਰਾ ਹੋਇਆ ਬਣਿਆ ਤੇ ਉੱਪਰ ਤੱਕ ਇਹਦੇ ਵਰਕ ਬਣਿਆ ਹੋਇਆ ਬਹੁਤ ਸੋਹਣਾ। ਇਹ ਦੁਪੱਟਾ ਇਹਦਾ ਬਹੁਤ ਪਿਆਰਾ ਬਣਿਆ ਹੋਇਆ, ਸਾਰਾ ਕਟਾਮਾ ਵਾਲਾ, ਨੈਚੁਰਲ ਕਰੇਪ ਦਾ ਸਟੱਫ ਆ, ਓਰੀਜਨਲ ਫੈਬਰਿਕ ਤੁਸੀਂ ਦੇਖ ਸਕਦੇ ਹੋ, ਨੈਚੁਰਲ ਕਰੇਪ ਦੇ ਉੱਪਰ ਆ। ਸੂਟ ਦੀ ਫਾਈਨਲ ਲੁੱਕ ਆ ਜਿਹੜੀ ਮੈਂ ਦਿਖਾ ਦਿੰਦਾ ਤੁਹਾਨੂੰ। ਫਾਈਨਲ ਲੁੱਕ ਸੂਟ ਦੀ ਇਹ ਵਾਲੀ ਆ, ਬਹੁਤ ਸੋਹਣਾ ਡਿਜ਼ਾਈਨ ਹੈ ਵਾਲਾ। ਨੈਕਸਟ ਡਿਜ਼ਾਈਨ ਰੈੱਡ ਕਲਰ ਦੇ ਵਿੱਚ ਆ, ਬਹੁਤ ਸੋਹਣਾ ਵਰਕ ਹੋਇਆ ਹੈ, ਚਨੌਨ ਦੀ ਚੁੰਨੀ ਹੈ ਇਹਦੀ।